ਰੋਟਰੀ ਕਲੱਬ ਮਿੱਡ ਟਾਊਨ ਵੱਲੋਂ ਫੋਰਟਿਸ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਗੀਤਾ ਭਵਨ ਗੁਰਾਇਆ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੀਆਂ ਵੱਖ-ਵੱਖ ਬਿਮਾਰੀਆਂ ਦੀ ਜਾਂਚ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰਾਂ ਦੀ ਟੀਮ ਅਤੇ ਕਲੱਬ ਦੇ ਪ੍ਰਧਾਨ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਇਸ ਕੈਂਪ ਦੌਰਾਨ ਹੱਡੀਆਂ, ਜੋੜਾਂ, ਕੰਨ, ਨੱਕ, ਗਲੇ ਅਤੇ ਦਿਲ ਦੇ ਰੋਗਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਨੇ। ਉਨ੍ਹਾਂ ਦੱਸਿਆ ਕਿ ਇਸ ਕੈਂਪ ਦੌਰਾਨ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਇਲਾਵਾ ਵੱਖ-ਵੱਖ ਬੁਲਾਰਿਆਂ ਨੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਇਸ ਦੌਰਾਨ ਹਰਜਿੰਦਰ ਸਿੰਘ, ਜਸਵਿੰਦਰ ਸਿੰਘ, ਨਿਤਿਸ਼, ਜਤਿੰਦਰ ਠਾਕੁਰ, ਹਰਦੀਪ ਸਿੰਘ, ਕਮਲ ਕੁਮਾਰ, ਸਚਿਨ ਵਰਮਾ ਤੋਂ ਇਲਾਵਾ ਹੋਰ ਮੈਂਬਰ ਵੀ ਹਾਜ਼ਰ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਸਰ ਅਸੀਂ ਅੱਜ ਫੋਰਟਿਸ ਹਸਪੀਟਲ ਲੁਧਿਆਣਾ ਦੀ ਡਾਕਟਰਸ ਦੀ ਟੀਮ, ਰੋਟਰੀ ਕਲੱਬ ਗੁਰਾਇਆ ਮੈਟਰੋ ਦੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇੱਥੇ ਮੈਡੀਕਲ ਕੈਂਪ ਲਗਾਇਆ ਸੀ। ਗੀਤਾ ਭਵਨ ਦੇ ਵਿੱਚ ਕੈਂਪ ਲਗਾਇਆ, ਜਿਹਦੇ ਵਿੱਚ ਅੱਜ ਅਸੀਂ ਹੈਡ ਨੈਕ ਕੈਂਸਰ ਤੇ ENT related patient ਦੇਖੇ ਨੇ ਜੀ, ਆਰਥੋ ਦੇ ਡਾਕਟਰ, ਹੱਡੀਆਂ ਵਾਲੇ ਮਰੀਜ਼ ਤੇ ਨਾਲ ਜਿਹੜੇ ਹੈਗੇ ਦਿਲ ਦੀ ਬਿਮਾਰੀ ਦੇ ਮਰੀਜ਼, ਇਹ ਸਾਰੇ ਅਸੀਂ ਦੇਖੇ ਨੇ ਤੇ ਕਰੀਬ ਜਿਹਦੇ ਵਿੱਚ 80 ਤੋਂ 100 ਪੇਸ਼ੈਂਟ ਜਿਹੜਾ ਹੈਗਾ ਉਹਨਾਂ ਨੇ ਲਾਭ ਉਠਾਇਆ ਸਾਰੀਆਂ ਸੇਵਾਵਾਂ ਦਾ, ਜਿਹਦੇ ਵਿੱਚ ਸ਼ੂਗਰ ਦੇ ਟੈਸਟ ਤੇ ਨਾਲ ਦਵਾਈਆਂ ਵੀ ਫ੍ਰੀ ਵੰਡੀਆਂ ਗਈਆਂ ਰੋਟਰੀ ਕਲੱਬ ਵੱਲੋਂ। ਤੇ ਸੋ ਸਾਡੀ ਅੱਗੇ ਫਿਊਚਰ 'ਚ ਵੀ ਇਹੀ ਕੋਸ਼ਿਸ਼ ਰਹੂਗੀ ਵੀ ਵੱਧ ਤੋਂ ਵੱਧ ਇਹੋ ਜਿਹੀਆਂ ਸੋਸ਼ਲ ਐਕਟੀਵਿਟੀਜ਼ ਚੱਲਦੀਆਂ ਰਹਿਣ, ਜਿੱਥੇ ਫੋਰਟਿਸ ਹਸਪੀਟਲ ਨਾਲ ਕੰਟਰੀਬਿਊਟ ਕਰਦਾ ਰਹੇ।
ਕਿਹੜੇ ਕਿਹੜੇ ਡਾਕਟਰਸ ਦੀ ਟੀਮ ਕਿਹੜੇ ਕਿਹੜੇ ਆ?
ਮੈਂ ਡਾਕਟਰ ਅਨਮੋਲ, ਜਿਹਦੇ 'ਚ ਮੈਂ ENT head neck cancer ਦੇ ਰਿਲੇਟਡ ਪੇਸ਼ੈਂਟ ਦੇਖੇ ਨੇ। ਡਾਕਟਰ ਸੰਜੀਵ ਮਹਾਜਨ ਦੀ ਟੀਮ ਹੈਗੀ ਜੀ ਆਰਥੋ ਦੇ ਹੱਡੀਆਂ ਦੇ ਰਿਲੇਟਡ, ਤੇ ਡਾਕਟਰ ਸੰਦੀਪ ਚੋਪੜਾ ਜਿਹੜੇ ਆਪਣੇ ਕਾਰਡੀਓਲੋਜਿਸਟ, ਜਿਹੜੇ ਦਿਲ ਦੀਆਂ ਬਿਮਾਰੀਆਂ ਦੇ ਰੋਗ ਜਿਹੜੇ ਵੀ ਸੀ, ਉਹਨਾਂ ਦੇ ਰਿਲੇਟਡ ਸਾਰੇ ਪੇਸ਼ੈਂਟ ਦੇਖੇ।
ਅੱਜ ਅਸੀਂ ਇੱਥੇ ਗੀਤਾ ਭਵਨ ਦੇ ਵਿੱਚ ਕੈਂਪ ਲਗਾਇਆ, ਜਿਹਦੇ ਵਿੱਚ ਦਿਲ ਦੇ ਰੋਗਾਂ ਦਾ ਔਰ ENT specialist doctor ਸਾਡੇ ਕੋਲ ਆਏ ਫੋਰਟਿਸ ਹਸਪੀਟਲ ਤੋਂ। ਆ ਕੇ ਇਹਨਾਂ ਨੇ ਸਾਰਾ ਚੈੱਕਅਪ ਕੀਤਾ ਔਰ ਕਾਰਡੀਓਲੋਜੀ ਦੇ ਵੀ ਡਾਕਟਰ ਸਾਡੇ ਕੋਲ ਆਏ। ECG ਅਸੀਂ ਫ੍ਰੀ ਕਰਾਈ ਤੇ ਈਵਨ ਮੈਡੀਸਨਸ ਵੀ ਅਸੀਂ ਫ੍ਰੀ ਦਿੱਤੀਆਂ, ਬਲੱਡ ਸ਼ੂਗਰ ਚੈੱਕ ਕਰਾਈ ਤੇ ਸਾਰਾ ਕੁਝ ਇਹ ਚੈਕਿੰਗ ਕੀਤੀ ਹੈ ਨਾ। ਇਹਦੇ ਵਿੱਚ 80 ਤੋਂ 90 ਪੇਸ਼ੈਂਟ ਨੇ ਲਾਭ ਲਿਆ ਹੈ ਨਾ। ਤੇ ਇਦਾਂ ਅਸੀਂ ਸਾਰਾ ਇਹ ਕੀਤਾ ਇਹਨਾਂ ਦੇ ਸਹਿਯੋਗ ਨਾਲ। Thank you ਇਹਨਾਂ ਦਾ, ਡਾਕਟਰ ਸਾਹਿਬ ਦਾ ਤੇ ਸਾਰੀ team the. Thank you.
ਰੋਟਰੀ ਕਲੱਬ ਮਿੱਡ ਟਾਊਨ ਵੱਲੋਂ ਫੋਰਟਿਸ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਗੀਤਾ ਭਵਨ ਗੁਰਾਇਆ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੀਆਂ ਵੱਖ-ਵੱਖ ਬਿਮਾਰੀਆਂ ਦੀ ਜਾਂਚ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰਾਂ ਦੀ ਟੀਮ ਅਤੇ ਕਲੱਬ ਦੇ ਪ੍ਰਧਾਨ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਇਸ ਕੈਂਪ ਦੌਰਾਨ ਹੱਡੀਆਂ, ਜੋੜਾਂ, ਕੰਨ, ਨੱਕ, ਗਲੇ ਅਤੇ ਦਿਲ ਦੇ ਰੋਗਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਨੇ। ਉਨ੍ਹਾਂ ਦੱਸਿਆ ਕਿ ਇਸ ਕੈਂਪ ਦੌਰਾਨ ਡਾਕਟਰਾਂ ਦੀਆਂ ਟੀਮਾਂ ਤੋਂ ਇਲਾਵਾ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਇਲਾਵਾ ਵੱਖ-ਵੱਖ ਬੁਲਾਰਿਆਂ ਨੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਇਸ ਦੌਰਾਨ ਹਰਜਿੰਦਰ ਸਿੰਘ, ਜਸਵਿੰਦਰ ਸਿੰਘ, ਨਿਤਿਸ਼, ਜਤਿੰਦਰ ਠਾਕੁਰ, ਹਰਦੀਪ ਸਿੰਘ, ਕਮਲ ਕੁਮਾਰ, ਸਚਿਨ ਵਰਮਾ ਤੋਂ ਇਲਾਵਾ ਹੋਰ ਮੈਂਬਰ ਵੀ ਹਾਜ਼ਰ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।